ਹੈਲੋ।
ਵਿਜ ਸਾਹਿਬ, ਨਮਸਕਾਰ ਜੀ।
ਨਮਸਕਾਰ, ਕੀ ਹਾਲ ਹੈ ਜੀ?
ਵਧੀਆ ਜੀ, ਤੁਸੀਂ ਸੁਣਾਓ ਜੀ।
ਠੀਕ ਹੈ ਜੀ।
ਸਰ, ਇੱਕ ਤੁਹਾਡੇ ਵੱਲੋਂ ਮੁੱਦਾ ਚੱਕਿਆ ਗਿਆ ਕੇਂਦਰ ਸਰਕਾਰ ਵੱਲੋਂ ਜਿਹੜਾ ਭਾਰਤੀਆਂ ਦਾ 94 ਲੱਖ ਕਰੋੜ ਦਾ ਧਨ ਜਿਹੜਾ ਗਾਇਬ ਹੋਇਆ, ਬਹੁਤ ਵੱਡਾ।
ਸੈਂਸੈਕਸ ਦੇ ਰਿਲੇਟਡ?
ਹਾਂਜੀ, ਉਹਦੇ ਬਾਰੇ ਕੀ ਵਿਚਾਰ ਹੈ ਜੀ ਆਪਣੇ?
ਦੇਖੋ ਜੀ, ਇਹ ਜਿਹੜੀ ਚੀਜ਼ ਤੇ ਨਹੀਂ ਹੋਣੀ ਚਾਹੀਦੀ ਸੀ, ਮਗਰ ਮੈਨੂੰ ਲੱਗਦਾ ਕਿ ਜੇ ਪ੍ਰਾਈਮ ਮਿਨਿਸਟਰ ਆਪੇ ਟੀਵੀ 'ਚ ਬੋਲ ਰਹੇ ਨੇ ਜਾਂ ਪਿੱਛੇ ਮੈਂ ਸੁਣ ਰਿਹਾ ਸੀ ਪੁਰਾਣੀ ਕੋਈ ਰੀਲ ਚੱਲ ਰਹੀ ਸੀ, ਕਲਿੱਪ, ਹੋਮ ਮਿਨਿਸਟਰ ਬੋਲ ਰਹੇ ਨੇ ਕਿ ਸ਼ੇਅਰ ਖਰੀਦ ਲਓ, ਫਿਰ ਪਾਰਲੀਮੈਂਟ ਦੇ ਅੰਦਰ ਫਾਈਨੈਂਸ ਮਿਨਿਸਟਰ ਬੋਲ ਰਹੇ ਨੇ ਕਿ ਸਾਡੇ ਤੇ ਕੋਈ ਇੰਪੈਕਟ ਨਹੀਂ, ਮਗਰ ਉਸ ਤੋਂ ਬਾਅਦ ਪਿਛਲੇ ਤੁਸੀਂ ਦੇਖਿਆ ਜਾਏ ਤੇ 6 ਮਹੀਨੇ ਦੇ ਅੰਦਰ 94 ਲੱਖ ਕਰੋੜ ਰੁਪਇਆ ਸਾਡੀ ਮਾਰਕੀਟ ਚੋਂ ਨਿਕਲ ਗਿਆ। ਮੈਨੂੰ ਲੱਗਦਾ ਕਿ ਇਹ ਜਿਹੜੀ ਲੌਂਗ ਟਰਮ 10 ਸਾਲ ਤੋਂ ਅਸੀਂ ਕਹੀ ਜਾ ਰਹੇ ਹਾਂ ਕਿ ਇਹਨਾਂ ਦੀ ਪਾਲਿਸੀਜ਼ ਬੜੀ ਫੇਵਰੇਬਲ ਪਾਲਿਸੀਜ਼ ਨੇ ਫਿਊ ਵਾਸਤੇ, ਉਹਦਾ ਇੰਪੈਕਟ ਦਿਖਣਾ ਸ਼ੁਰੂ ਹੋ ਗਿਆ ਕਿ ਜਿਸ ਤਰ੍ਹਾਂ ਟਰੰਪ ਨੇ ਆਂਦੇ ਹੀ, ਪ੍ਰੈਜ਼ੀਡੈਂਟ ਅਮਰੀਕਾ ਨੇ, USA ਨੇ ਆਂਦੇ ਹੀ ਰਿਸਟ੍ਰਿਕਸ਼ਨ ਲਾਈ, ਸਟੀਲ ਦੇ ਉੱਪਰ 25% ਦਾ ਟੈਕਸ ਵਧਾ ਦਿੱਤਾ, ਜਿਹੜੇ ਸਾਡੇ ਐਕਸਪੋਰਟਰ ਨੇ ਜਾਂ ਜਿੱਥੇ ਇੰਪੋਰਟ ਹੁੰਦਾ, USA import ਕਰਦਾ ਹੈ, ਸਾਡੀ ਸਟੀਲ ਇੰਡਸਟਰੀ ਨੂੰ ਖਰਾਬ ਕੀਤਾ। ਹੁਣ ਪ੍ਰਾਈਮ ਮਿਨਿਸਟਰ ਸਾਹਮਣੇ ਬਹਿ ਕੇ ਕੁਝ ਨਹੀਂ ਬੋਲ ਰਹੇ ਤੇ ਪ੍ਰੈਜ਼ੀਡੈਂਟ USA restriction ਤੇ ਰਿਸਟ੍ਰਿਕਸ਼ਨ ਲਗਾ ਰਹੇ ਨੇ। ਇਹ ਚੀਜ਼ਾਂ ਮਾਰਕੀਟ ਵਾਚ ਕਰਦੀ ਹੈ ਕਿ ਪ੍ਰਾਈਮ ਮਿਨਿਸਟਰ ਕਿਉਂ ਨਹੀਂ ਬੋਲ ਰਹੇ, ਤੇ ਉਹਦਾ ਕੀ ਇੰਪੈਕਟ ਹੁੰਦਾ ਕਿ ਜਿਹੜੀ FIIs ਨੇ, ਜਿਹੜੇ ਇਨਵੈਸਟਰਸ ਹੁੰਦੇ ਨੇ, ਉਹਨਾਂ ਦਾ ਕੌਨਫੀਡੈਂਸ ਟੁੱਟਦਾ ਤੇ ਫਿਰ ਬਾਹਰ ਜਾਂਦੇ ਨੇ। ਹੁਣ ਜਿਸ ਤਰ੍ਹਾਂ ਇੰਡੀਆ ਵਿੱਚ ਮੇਕ ਇਨ ਇੰਡੀਆ, ਜਦੋਂ ਸਾਡੀ UPA government ਸੀ ਉਦੋਂ ਬਹੁਤ ਇਨਵੈਸਟਮੈਂਟ ਆਈ ਸੀ ਡਾਕਟਰ ਮਨਮੋਹਨ ਸਿੰਘ ਦੇ ਟਾਈਮ। ਉਹਨੂੰ ਹੀ ਇਹਨਾਂ ਨੇ ਦੂਸਰਾ ਨਾਮ ਦਿੱਤਾ, ਮੇਕ ਇਨ ਇੰਡੀਆ ਦਾ ਨਾਮ ਦਿੱਤਾ। ਮਗਰ ਮੇਕ ਇਨ ਇੰਡੀਆ 'ਚ ਫਲੈਕਸੀਬਲ ਪਾਲਿਸੀ ਹੁੰਦੀ ਹੈ ਕਿ ਇੱਕ ਬੰਦੇ ਦੇ ਥਰੂ ਥੋੜ੍ਹਾ ਨਾ ਸਾਰੀ ਇਨਵੈਸਟਮੈਂਟ ਆਏਗੀ ਇੰਡੀਆ ਵਿੱਚ। ਇਨਵੈਸਟਮੈਂਟ ਤੇ ਕੋਈ ਵੀ ਬੰਦਾ ਕਿਸੇ ਵੀ ਕੰਪਨੀ ਨੂੰ ਸਿਲੈਕਟ ਕਰਕੇ ਆ ਸਕਦਾ ਹੈ। ਤੇ ਮੈਨੂੰ ਲੱਗਦਾ ਕਿ FIIs ਨੂੰ ਇਹ ਵੀ ਲੱਗਿਆ ਕਿ ਇੰਡੀਆ ਵਿੱਚ ਕੁਝ ਕੰਪਨੀਜ਼ ਹੀ ਹੈ ਜਿਨ੍ਹਾਂ ਨੂੰ ਫੇਵਰਿਟਿਜ਼ਮ ਮਿਲਦਾ ਹੈ ਤੇ ਹਰ ਉਹਨਾਂ ਦੇ ਥਰੂ ਅਸੀਂ ਕਿਸ ਤਰ੍ਹਾਂ ਕੰਮ ਕਰਾਂਗੇ। ਇਹ ਵੀ ਇੱਕ ਰੀਜ਼ਨ ਹੈ ਕਿ ਜਿੰਨੇ FIIs ਨੇ 1 ਲੱਖ ਕਰੋੜ ਮਾਰਕੀਟ ਚੋਂ ਕੱਢਿਆ, ਉਹਦੇ ਨਾਲ ਸੈਂਟੀਮੈਂਟ ਖਰਾਬ ਹੋਇਆ। ਹੁਣ ਹੋ ਕੀ ਰਿਹਾ ਹੈ ਕਿ ਜਿਸ ਤਰ੍ਹਾਂ ਇੰਡੀਆ ਤੋਂ FIIs ਨਿਕਲ ਰਹੇ ਨੇ, ਸਾਡੇ ਉੱਪਰ ਟੈਕਸਿਸ ਲੱਗ ਰਹੇ ਨੇ, ਹੁਣ ਚਾਈਨਾ ਇਸ ਓਪਰਚੁਨਿਟੀ ਦਾ ਫਾਇਦਾ ਚੁੱਕ ਰਿਹਾ। ਚਾਈਨਾ ਨੂੰ ਇੱਕ ਕੋਵਿਡ ਦੇ ਥਰੂ ਸਭ ਤੋਂ ਵੱਡਾ ਨੁਕਸਾਨ ਹੋਇਆ ਸੀ ਕਿ ਉੱਥੋਂ ਇਨਵੈਸਟਮੈਂਟ ਬਾਹਰ ਨਿਕਲ ਗਈ ਸੀ, ਮਗਰ ਹੁਣ ਜਿਸ ਤਰੀਕੇ ਨਾਲ ਇੰਡੀਆ ਤੋਂ FIIs ਬਾਹਰ ਨਿਕਾਲ ਰਹੇ ਨੇ, ਚਾਈਨਾ ਆਪਣੀ ਪਾਲਿਸੀਜ਼ ਉਹੋ ਜਿਹੀ ਬਣਾ ਰਹੀ ਹੈ ਤਾਂ ਕਿ FIIs ਉੱਥੇ ਆ ਕੇ ਹੁਣ ਇਨਵੈਸਟ ਕਰਨ। ਜੇ ਇੱਥੇ ਆ ਕੇ FIIs ਉੱਥੇ ਚਲੇ ਗਏ ਤੇ ਸਾਡਾ ਸੈਂਸੈਕਸ ਹੋਰ ਗਿਰ ਜਾਏਗਾ। ਤਾਂ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਕਿ ਪੋਲੀਟੀਕਲ ਐਡੇ ਸੀਨੀਅਰ ਬੰਦੇ ਪਹਿਲੀ ਵਾਰੀ ਹੋਇਆ ਹੋਏਗਾ ਕਿ ਬੋਲ ਰਹੇ ਹੋਣਗੇ ਕਿ ਤੁਸੀਂ ਸ਼ੇਅਰ ਖਰੀਦੋ ਸੈਪਟੈਂਬਰ।
ਮੈਨੂੰ ਯਾਦ ਹੈ ਕਿ ਅਮਿਤ ਸ਼ਾਹ ਜੀ ਦੀ ਇੱਕ ਹੋਮ ਮਿਨਿਸਟਰ ਦੀ ਸਟੇਟਮੈਂਟ ਸੀ ਕਿ ਤੁਸੀਂ ਜੂਨ ਕੇ ਬਾਅਦ ਦੇਖੋ ਕਿਤਨਾ ਹੋਗਾ। ਇਨੋਸੈਂਟ ਲੋਕ ਹੁੰਦੇ ਨੇ ਜੀ, ਉਹਨਾਂ ਨੇ ਖਰੀਦਣਾ ਸ਼ੁਰੂ ਕਰਤਾ। ਮੈਕਸਿਮਮ ਜਿਹੜੇ ਰਿਟੇਲਰ ਨੇ, ਜੋ ਮਿਡਲ ਕਲਾਸ ਦੇ ਲੋਕ ਨੇ, ਕਿਸੇ ਨੇ 3 ਲੱਖ ਦੇ ਖਰੀਦੇ, ਕਿਸੇ ਨੇ 5 ਲੱਖ ਦੇ ਖਰੀਦੇ, ਇਸ ਲੈਵਲ ਤੇ ਕਿਸੇ ਨੇ ਖਰੀਦੇ। ਜਿਨ੍ਹਾਂ ਨੇ ਜਨਵਰੀ, ਫਰਵਰੀ, ਮਾਰਚ ਹੁਣ ਖਰੀਦੇ ਨੇ, ਉਹਨਾਂ ਦਾ ਤੇ ਵਿਚਾਰਿਆਂ ਦਾ ਕੁਝ ਬਚਿਆ ਹੀ ਨਹੀਂ। ਤੇ ਮੈਨੂੰ ਲੱਗਦਾ ਬਹੁਤ ਵੱਡਾ ਲਾਸ ਹੈ। ਔਰ ਇਹ ਜਿਹੜੀ ਸਾਡੀ ਪਾਲਿਸੀਜ਼ ਹੈ, ਕਿਉਂਕਿ ਕਿਸੇ ਵੀ ਚੀਜ਼ ਦਾ ਜਿਹੜਾ ਇੰਪੈਕਟ ਹੈ ਨਾ ਜੀ, ਉਹ ਇੱਕਦਮ ਨਹੀਂ ਦਿਖਦਾ। ਹੁਣ ਉਸ ਲੈਵਲ ਤੇ ਚੀਜ਼ਾਂ ਪਹੁੰਚ ਗਈਆਂ। ਹਜੇ ਵੀ ਬੀਜੇਪੀ ਨੂੰ ਚਾਹੀਦਾ ਕਿ ਇਹਨੂੰ ਫੇਵਰਟਿਜ਼ਮ ਨੂੰ ਛੱਡ ਕੇ, ਜੋ ਰਾਹੁਲ ਜੀ ਵੀ ਬਾਰ-ਬਾਰ ਕਹਿ ਰਹੇ ਨੇ ਕਿ 1, 2, 4 ਪਿੱਛੇ ਕੰਮ ਨਾ ਕਰੋ, ਸਾਰਿਆਂ ਵਾਸਤੇ ਕੰਮ ਕਰੋ। ਹੁਣ ਮੈਂ ਤੁਹਾਨੂੰ ਦੱਸਣਾ ਕਿ ਮੇਰੇ ਪਠਾਨਕੋਟ ਦੇ ਇਨਵੈਸਟਰ ਨੇ ਸੀਮੈਂਟ ਦੇ, ਜਿਨ੍ਹਾਂ ਨੇ ਕਠੂਆ 'ਚ ਇੰਡਸਟਰੀਆਂ ਲਾਈ ਦੀਆਂ, ਉਹਨਾਂ ਨੂੰ ਪੁੱਛੋ ਜਾ ਕੇ ਕਿ ਕਿਸ ਤਰੀਕੇ ਨਾਲ ਜਦੋਂ ਦੇ ਇੱਕ ਕੰਪਨੀ ਵੱਡੀ ਹੈ, ਉਹਨੇ ਸੀਮੈਂਟ ਤੇ ਵੀ ਮੋਨੋਪੋਲੀ ਕਰ ਲਈ ਹੈ, ਕਿਉਂਕਿ ਤੁਹਾਡੇ ਚੈਨਲ ਦੇ ਥਰੂ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਅਨਨੈਸੈਸਰੀ ਤੁਸੀਂ ਵੀ ਕੰਟਰੋਵਰਸੀ ਚਾਹੋਗੇ। ਤੇ ਇੱਕ ਕੰਪਨੀ ਨੇ ਮੇਨ ਹੁਣ ਸੀਮੈਂਟ ਇੰਡਸਟਰੀ ਤੇ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਸਾਡੇ ਪਠਾਨਕੋਟ ਦੇ ਜਿਹੜੇ ਸੀਮੈਂਟ ਇੰਡਸਟਰੀ ਵਾਲੇ ਨੇ, ਉਹਨਾਂ ਨੂੰ ਪੁੱਛੋ ਕਿ ਕਿਸ ਤਰੀਕੇ ਨਾਲ ਉਹ ਵਿਚਾਰੇ ਕੰਪੀਟ ਕਰ ਪਾ ਰਹੇ ਨੇ ਉਹਦੇ ਨਾਲ, ਕਿਸ ਤਰੀਕੇ ਨਾਲ ਉਹਨਾਂ ਦੀ ਕਈਆਂ ਦੀ ਕੰਪਨੀਆਂ ਬੰਦ ਹੋ ਰਹੀਆਂ, ਉਹਨਾਂ ਦੀ ਟੇਕ ਓਵਰ ਹੋ ਰਹੇ ਨੇ। ਤੇ ਮੈਨੂੰ ਲੱਗਦਾ ਬੀਜੇਪੀ ਨੂੰ ਫੇਵਰਿਟਿਜ਼ਮ ਦੀ ਪਾਲਿਸੀ ਛੱਡ ਕੇ ਫॉर ਆਲ ਕਰਕੇ, ਸਾਰਿਆਂ ਨੂੰ ਇਨਵੋਲਵ ਕਰਕੇ ਕਰਨਾ ਚਾਹੀਦਾ, ਤਾਂ ਜਾ ਕੇ ਇਹ ਮਾਰਕੀਟ ਠੀਕ ਹੋਏਗੀ। ਅਦਰਵਾਈਜ਼ ਇਹ ਡਿਜ਼ਾਸਟਰ ਹੈ ਜੀ। ਰੁਪਇਆ ਤੁਸੀਂ ਆਪੇ ਦੇਖੋ 88 ਰੁਪਏ ਤੱਕ ਪਹੁੰਚ ਗਿਆ। ਹੁਣ ਅਸੀਂ ਆਲਮੋਸਟ 200 ਲੱਖ ਕਰੋੜ ਤੱਕ ਦੇ ਕਰਜ਼ੇ ਤੇ ਜਾ ਰਹੇ ਹਾਂ। ਦੇਸ਼ ਦਾ ਜਿਹੜਾ ਸਾਡਾ ਕਰਜ਼ ਹੈ, ਦੇਸ਼ ਦੀ GDP ਰਫਲੀ 200 ਸਮਥਿੰਗ 30 ਕਰੋੜ ਦੇ, 230 ਲੱਖ ਕਰੋੜ ਦੇ ਕਰੀਬ ਹੈ। ਹੁਣ ਜਦੋਂ ਅਸੀਂ ਪੈਸਾ ਨਾ ਚੁੱਕਾਂਗੇ, ਸਾਡਾ ਡਾਲਰ 4.6% ਡੈਪਰੀਸ਼ੀਏਟ ਹੋਇਆ ਜਨਵਰੀ, ਫੈਬਰੂਅਰੀ, ਇਹ ਮਾਰਚ ਤੱਕ ਜਿਹੜੇ ਅੱਜ ਅਸੀਂ ਹੈਗੇ ਆ। ਜਦੋਂ ਇਸ ਤਰੀਕੇ ਨਾਲ ਪੈਸਾ ਡੀਵੈਲੂਏਟ ਹੋਏਗਾ, ਇੰਨਾ ਕਰਜ਼ ਹੈ ਦੇਸ਼ ਦੇ ਉੱਪਰ, ਸਾਡਾ ਇੰਟਰਸਟ ਰੇਟ ਵੀ ਵੱਧ ਰਿਹਾ, ਸਾਨੂੰ ਜ਼ਿਆਦਾ ਪੈਸਾ ਦੇਣਾ ਪਏਗਾ। ਕਰੂਡ ਇੰਪੋਰਟ ਕਰ ਰਹੇ ਹਾਂ, ਆਇਲ ਇੰਪੋਰਟ ਕਰ ਰਹੇ ਹਾਂ ਅਸੀਂ, ਕਾਫੀ ਇਹੋ ਜਿਹੀ ਚੀਜ਼ਾਂ ਜਿਹੜੀਆਂ ਅਸੀਂ ਇੰਪੋਰਟ ਕਰ ਰਹੇ ਹਾਂ, ਸਾਡੇ ਦੇਸ਼ 'ਚ ਨਹੀਂ ਹੈਗੀਆਂ, ਉਹਦਾ ਵੀ ਸਾਡੇ ਉੱਪਰ ਬਹੁਤ ਮੇਜਰ ਇੰਪੈਕਟ ਹੈ। ਫਸਟ ਟਾਈਮ ਹੋਇਆ ਕਿ IT industry ਇੰਨੀ ਡਾਊਨ ਹੋਈ ਹੈ। IT industry ਦੇ ਸ਼ੇਅਰ 30 30, 35 35% ਡਿੱਗੇ ਨੇ, ਜਦ ਕਦੀ ਨਹੀਂ ਸੀ ਹੋਇਆ। ਤੇ ਮੈਨੂੰ ਲੱਗਦਾ ਬੜੀ ਅਲਾਰਮਿੰਗ ਸਿਚੁਏਸ਼ਨ ਹੈ ਔਰ ਇਹਨੂੰ ਬੈਠ ਕੇ ਬੀਜੇਪੀ ਦੀ ਗਵਰਨਮੈਂਟ ਨੂੰ ਇਹਨੂੰ ਸੋਚਣਾ ਪਏਗਾ। ਮੈਕਸਿਮਮ ਮਿਡਲ ਕਲਾਸ, ਜਿਹੜੀ ਛੋਟੀ ਛੋਟੀ ਕੰਪਨੀਆਂ, ਤੁਸੀਂ ਡੇਟਾ ਦੇਖੋ, ਕਿਸੇ ਟਾਈਮ ਪਿਛਲੇ 10 ਸਾਲਾਂ 'ਚ 7 ਲੱਖ ਕੰਪਨੀਆਂ ਪ੍ਰਾਈਵੇਟ ਲਿਮਿਟਿਡ ਜਿਹੜੀਆਂ ਕਾਰਪੋਰੇਟ ਅਫੇਅਰਸ 'ਚ ਰਿਕਾਰਡ 'ਚ ਹੁੰਦੀਆਂ, ਬੰਦ ਹੋ ਗਈਆਂ। ਐਂਡ ਵਿਚਾਰੀ ਛੋਟੀ ਛੋਟੀ ਕੰਪਨੀਆਂ ਜਿਹੜੇ ਸਟਾਰਟਅਪ ਆਉਂਦੇ ਨੇ, ਬੰਦ ਹੋਈ ਜਾ ਰਹੇ ਨੇ। ਕਿਉਂ ਹੋਈ ਜਾ ਰਹੇ ਨੇ? ਮੈਨੂੰ ਲੱਗਦਾ ਸਾਰੀ ਚੀਜ਼ਾਂ ਦਾ ਇੰਪੈਕਟ ਹੁਣ ਆਉਣਾ ਸ਼ੁਰੂ ਹੋ ਰਿਹਾ ਤੇ ਹਜੇ ਵੀ ਬੀਜੇਪੀ ਨੂੰ ਇਹਨੂੰ ਸਮਝਣਾ ਚਾਹੀਦਾ ਔਰ ਇੱਕ ਪਾਲਿਸੀਜ਼ ਫॉर ਆਲ ਕਰਕੇ ਬਣਾਉਣਾ ਚਾਹੀਦਾ ਤਾਂ ਕਿ ਇੱਕ ਆਮ ਬੰਦੇ ਦਾ, ਮਿਡਲ ਕਲਾਸ ਦਾ, ਜਿਹੜੇ ਲੋਕ ਸ਼ੇਅਰ 'ਚ ਡੀਲ ਕਰਦੇ ਨੇ, ਛੋਟੀ ਛੋਟੀ ਕੰਪਨੀਆਂ ਬਣਾਉਂਦੇ ਨੇ, ਉਹ ਬਚ ਸਕਣ।
ਜੀ, ਠੀਕ ਹੈ।
Right.
Thank you.
Thank you ਜੀ, thank you.